ਮੁੱਦੇ ਬਹੁਤ ਸੰਗੀਨ ਮੁੱਦੇ ਨੇ ਸਿਰਫ ਇਹ ਜਿੱਦਾਂ ਸਾਡਾ ਕਿਸਾਨੀ ਅੰਦੋਲਨ ਛੜਿਆ ਸੀਗਾ ਉਹ ਕਿਸਾਨੀ ਅੰਦੋਲਨ ਹੋਈ ਸੀ ਪ੍ਰਾਈਵੇਟਾਈਜੇਸ਼ਨ ਤੋਂ ਤਿੰਨ ਕਾਲੇ ਕਾਨੂੰਨ ਸੀਗੇ ਤਿੰਨ ਕਾਲੇ ਕਾਨੂੰਨ ਸੀਗੇ ਪ੍ਰਾਈਵੇਟਾਈਜੇਸ਼ਨ ਨੂੰ ਕਿਉਂਕਿ ਸਰਕਾਰੀ ਮੰਡੀਆਂ ਬੰਦ ਕਰਨ ਲੱਗੇ ਸੀਗੇ ਪੂਰੇ ਪੰਜਾਬ ਦੀ ਆਵਾਜ਼ ਸੀਗੀ ਕਿ ਸਰਕਾਰੀ ਮੰਡੀਆਂ ਬੰਦ ਨਹੀਂ ਹੋਣੀ ਚਾਹੀਦੀਆਂ ਇੰਨਾ ਵੱਡਾ ਅੰਦੋਲਨ ਹੋਇਆ ਕਿ ਡੇਢ ਸਾਲ ਉਹ ਦੀਆਂ ਬਰੂਹਾਂ 'ਚ ਅਸੀਂ ਬੈਠੇ ਰਹੇ ਦਿੱਲੀ ਦੀਆਂ ਬਰੂਹਾਂ 'ਚ ਅੱਜ ਉਹੀ ਇਹ ਦੁਬਾਰਾ ਕਰਨ ਚੱਲੇ ਨੇ ਕਾਲਜਾਂ ਦੇ ਨਾਲ ਕਾਲਜਾਂ ਨੂੰ ਪ੍ਰਾਈਵੇਟਾਈਜੇਸ਼ਨ ਕਾਲਜਾਂ ਨੂੰ ਕਰਨ ਲੱਗੇ ਨੇ ਆ ਮੇਰੇ ਕੋਲ ਸਰਕਾਰ ਦੀ ਇੱਕ ਚਿੱਠੀ ਪੱਤਰ ਜਿਹੜਾ ਸਰਕਾਰ ਨੇ ਇਹਨਾਂ ਨੂੰ ਭੇਜਿਆ ਆ ਇਹਦੇ ਵਿੱਚ ਗਵਰਨਮੈਂਟ ਕਾਲਜ ਫਾਰ ਗਰਲਸ ਲੁਧਿਆਣਾ ਐਸ ਸੀ ਡੀ ਗਵਰਨਮੈਂਟ ਕਾਲਜ ਲੁਧਿਆਣਾ ਪਟਿਆਲਾ ਪਟਿਆਲਾ ਦਾ ਮਹਿੰਦਰਾ ਕਾਲਜ ਊਮਨ ਕਾਲਜ ਅੰਬਰਸਰ ਦਾ ਗਵਰਨਮੈਂਟ ਕਾਲਜ ਮਹਾਲੀ ਦਾ ਮਲੇਰ ਕੋਟਲਾ ਦਾ ਹੁਸ਼ਿਆਰਪੁਰ ਦਾ ਸਰਕਾਰ ਨੇ ਇਹਨਾਂ ਨੂੰ ਕਿਹਾ ਆ ਮਿਤੀ 31 7 2024 ਤੱਕ ਨਿਜੀ ਤੌਰ ਤੱਕ ਆਪਣੇ ਕਾਗਜ਼ਾਦ ਉੱਤੇ ਭਰਾਏ ਜਾਣ ਕਿ ਇਹ ਕਾਲਜ ਅਸੀਂ ਆਟੋਨੋਮਸ ਕਰਨੇ ਨੇ ਸਭ ਆਟੋਨੋਮਸ ਦਾ ਮਤਲਬ ਕਿ ਜਿਹੜੀ ਬੀਏ ਇਥੇ 10000 ਰੁਪਏ ਚ ਹੋ ਰਹੀ ਹੈ ਸਰਕਾਰੀ ਉਹੀ ਬੀਏ ਇਥੇ 50 50000 ਰੁਪਏ ਚ ਹੋਇਆ ਕਰੂਗੀ ਜਿੱਦਾਂ ਜਿੰਨੇ ਨੀਜੀ ਕਾਲਜਿਸ ਨੇ ਜਿੰਨੇ ਮੇਰੇ ਨਾਲ ਬੱਚੇ ਖੜੇ ਨੇ ਇਹ ਜਾਣਗੇ ਕਿੱਥੇ ਮੈਂ ਦੱਸੋ ਇਹ ਬੱਚੇ ਆਮ ਪਰਿਵਾਰਾ ਗਰੀਬ ਘਰ ਤੋਂ ਬੱਚੇ ਆਉਂਦੇ ਨੇ ਇੱਕ ਸਮੈਸਟਰ ਦੀ ਫੀਸ ਇਹਨਾਂ ਦੀ ਜੇ 50000 ਰੁਪਏ ਹੋਊਗੀ ਫਿਰ ਇਹ ਜਾਣਗੇ ਕਿੱਥੇ ਤਾਂ ਅਸੀਂ ਮੈਡਮ ਨੂੰ ਮੰਗ ਪੱਤਰ ਦਿੱਤਾ ਆ ਕਿ ਮੈਮ ਜੋ ਇਹ ਗੱਲ ਆ ਇਹ ਸਾਡੀ ਸੁਣੀ ਜੇ ਡਾਕਟਰ ਬੀਮਰਾਓ ਅੰਬੇਡਕਰ ਸਾਹਿਬ ਨੇ ਜੇ ਸੰਵਿਧਾਨ ਲਿਖਿਆ ਸੀਗਾ ਤਾਂ ਉਹ ਤਾਂ ਲਿਖਿਆ ਸੀ ਕਿ ਆਉਣ ਵਾਲੀ ਪੀੜ੍ਹੀ ਇਹ ਪੜ੍ਹ ਲਿਖ ਸਕੇ ਤੁਸੀਂ ਕਹਿੰਦੇ ਹੋ ਬੱਚੇ ਬਾਹਰ ਜਾਣ ਤੋਂ ਅਸੀਂ ਰੋਕੜੇ ਆ 60% ਬੱਚੇ ਘੱਟ ਬਾਹਰ ਗਏ ਨੇ ਉਹ ਕਰਨ ਕੀ 50 50000 ਤੁਸੀਂ ਫੀਸਾਂ ਵਧਾ ਦੋਗੇ ਇਹ ਜਾਣਗੇ ਕਿੱਥੇ ਇਹਨਾਂ ਦੀ ਜੜ ਨਸ਼ੇ ਦੀ ਉਦੋਂ ਤੱਕ ਸ਼ੁਰੂ ਹੋਊਗੀ ਜਦੋਂ ਇਹ ਵਿਹਲੇ ਰਹਿਣਗੇ ਬੀਏ ਨਹੀਂ ਕਰਨਗੇ 12ਵੀਂ ਤੋਂ ਬਾਅਦ ਕਰਨਗੇ ਕੀ ਤਾਂ ਮੇਰੀ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ ਅੱਜ ਤਾਂ ਅਸੀਂ ਸਿਰਫ ਮੈਮੋਰੰਡਮ ਆਪਣਾ ਦੇ ਕੇ ਆਏ ਆ ਆਹ ਪ੍ਰਿੰਸੀਪਲ ਮੈਡਮ ਨੂੰ ਅਸੀਂ ਆਪਣਾ ਮੈਮੋਰੰਡਮ ਦੇ ਕੇ ਆਏ ਆ ਮੈਂ ਤੁਹਾਨੂੰ ਇੱਕ ਇੱਕ ਕਾਪੀ ਦੀ ਦੇ ਦੂੰਗਾ ਪਰ ਸਾਹਿਬ ਇਸ ਤੋਂ ਬਾਅਦ ਅਸੀਂ ਇੱਥੇ ਧਰਨਾ ਮਿਟਾਂਗੇ ਤੇ ਉਹ ਧਰਨਾ ਪੂਰੇ ਪੰਜਾਬ ਦੇ ਵਿੱਚ ਇਹੋ ਜਿਹਾ ਧਰਨਾ ਹੋਊਗਾ ਕਿ ਕਿਸਾਨ ਜਥੇਬੰਦੀਆਂ ਵੀ ਸਾਡੇ ਨਾਲ ਨੇ ਬਹੁਤ ਜੀ ਕਿਸਾਨ ਜਥੇਬੰਦੀਆਂ ਦਾ ਮੈਨੂੰ ਫੋਨ ਆਇਆ ਬਹੁਤ ਸਾਰੇ ਸਟੂਡੈਂਟ ਆਰਗੇਨਾਈਜੇਸ਼ਨ ਸਾਡੇ ਨਾਲ ਨੇ ਤੇ ਪੰਜਾਬ ਦਾ ਹਰ ਉਹ ਗਰੀਬ ਘਰ ਦਾ ਵਰਗ ਯਾ ਪੰਜਾਬ ਦਾ ਉਹ ਹਰ ਨੌਜਵਾਨ ਗਰੀਬਤਾ ਨਹੀਂ ਮੈਂ ਕਹਿਣਾ ਚਾਹੂੰਗਾ ਕਿਉਂਕਿ ਗਰੀਬ ਅਸੂਲਾਂ ਨਾਲ ਨਹੀਂ ਹੁੰਦਾ ਉਹ ਮਾਂ ਬਹੁਤ ਅਮੀਰ ਆ ਜਿਨੇ ਆਪਣੇ ਪੁੱਤ ਨੂੰ ਅਸੂਲ ਦਿੱਤੇ ਨੇ ਜਿਨੇ ਆਪਣੇ ਪੁੱਤ ਨੂੰ ਕਿਹਾ ਕਿ ਪੁੱਤ ਤੂੰ ਪੜ ਇਹ ਗਰੀਬ ਸਰਕਾਰ ਆ ਜਿਨ੍ਹਾਂ ਦਾ ਖਜ਼ਾਨਾ ਪੀਪੇ ਵਰਗਾ ਹੋ ਗਿਆ ਤੇ ਤੁਹਾਡੀ ਜੇਬਾਂ ਜੋ ਪੈਸਾ ਕੱਢਣਾ ਚਾਹੁੰਦੀ ਆ ਇਸ ਲਈ ਆ ਜਿਨੇ ਸਟੂਡੈਂਟ ਨੇ ਆ ਸਾਡੇ ਨਾਲ ਨੇ ਜਿੰਨੇ ਤੁਹਾਡੇ ਮਾਧਿਅਮ ਰਾਹੀਂ ਦਰਸ਼ਕ ਸਾਡੇ ਨੂੰ ਦੇਖ ਰਹੇ ਨੇ ਅਸੀਂ ਬੇਨਤੀ ਕਰਦੇ ਹਾਂ ਸਾਬ ਆਉਣ ਵਾਲਾ ਭਵਿੱਖ ਸੁਧਾਰ ਲੋ ਜੱਜਾਂ ਮੈਂ ਫਿਰ ਅਖੀਰ ਚ ਇੱਕ ਗੱਲ ਦੱਸਣੀ ਚਾਹੁੰਨਾ ਜੱਜਾਂ ਸਰਕਾਰੀਆਂ ਮੰਡੀਆਂ ਬੰਦ ਕਰਕੇ ਇਹ ਮੈਂ ਤਾਂ ਜੱਸ ਰਿਹਾ ਕਿਉਂਕਿ ਇਹ ਸਾਰੇ ਜਵਾਕ ਸਾਰੇ ਬੱਚੇ ਕਿਸਾਨਾਂ ਦੇ ਹੀ ਇੱਥੇ ਪੜਦੇ ਨੇ ਜਾਂ ਕਿਸੇ ਦਾ ਡੈਡੀ ਉੱਥੇ ਦੁਕਾਨ ਆ ਕਿਸੇ ਦੀ ਚਾਹ ਦੀ ਉਹ ਇੱਥੇ ਆ ਕੇ ਪੜਦਾ ਕੋਈ ਮੰਤਰੀ ਦਾ ਮੁੰਡਾ ਇੱਥੇ ਨਹੀਂ ਆ ਕੇ ਪੜਦਾ ਸਾਬ ਉਹ ਆਪਣਾ ਪ੍ਰਾਈਵੇਟਾਂ ਦੇ ਵਿੱਚ ਪੜੀ ਜਾਂਦੇ ਨੇ ਜਿੱਦਾਂ ਸਰਕਾਰੀ ਮੰਡੀਆਂ ਬੰਦ ਕੀਤੀਆਂ ਜਾ ਰਹੀਆਂ ਸੀਗੀਆਂ ਉਦਾਂ ਹੀ ਸਰਕਾਰੀ ਕਾਲਜ ਬੰਦ ਕੀਤੇ ਜਾ ਰਹੇ ਨੇ ਆਟੋਨਮਸ ਦਾ ਮਤਲਬ ਕਿ ਜਿਹੜੀ ਤੁਹਾਡੀ ਫੀਸ ਆ ਉਹ ਫੀਸ ਅੰਦਰ ਬੈਠੇ ਪ੍ਰਿੰਸੀਪਲ ਡਿਸਾਈਡ ਕਰੂਗੀ ਡੀਏਵੀ ਕਾਲਜ ਐਸਡੀ ਕਾਲਜ ਹੈਗੇ ਸਰਕਾਰੀ ਬਿਲਡਿੰਗਾਂ ਨੇ ਪਰ ਉਹਨਾਂ ਦੀ ਫੀਸ ਪ੍ਰਿੰਸੀਪਲ ਡਿਸਾਈਡ ਕਰਦੀ ਆ ਅੱਜ ਡੀਏਵੀ ਕਾਲਜ ਦੀ ਫੀਸ 22000 ਹੈ ਬੀਏ ਦੀ ਐਸਡੀ ਕਾਲਜ ਦੀ 34000 ਹੈ ਉਹ ਵੀ ਉਹ ਟੂਰਨਮੈਂਸ ਨੇ 12 ਸਰਕਾਰੀ ਅੰਦਰੋਂ ਪ੍ਰਾਈਵੇਟ ਇਸ ਲਈ ਹਰ ਪੰਜਾਬ ਦੇ ਨੌਜਵਾਨ ਨੂੰ ਅੱਗੇ ਆਉਣਾ ਚਾਹੀਦਾ ਤੇ ਸਾਡੇ ਨਾਲ ਮੋਢਾ ਨਾਲ ਮੋਢਾ ਲਾ ਕੇ ਖੜਨਾ ਚਾਹੀਦਾ ਜੇ ਤਾਂ ਇਹ ਮੰਨ ਕੇ ਫਿਰ ਤਾਂ ਠੀਕ ਹੈ ਨਹੀਂ ਤਾਂ ਮੇਰਾ ਭਰਾ ਸੀ ਧਰਨਾ ਦੇਵਾਂਗੇ ਹੁਣ ਤੁਸੀਂ ਦੱਸੋ ਭਾਈ ਉਹਦਾ ਇੱਥੇ ਦਿੱਤੀ ਜਿਹੜੀ ਉਹ ਜੀਡੀਸੀ ਨੂੰ ਜਾਂ ਪੰਜਾਬ ਦੇ ਸੀਐਮ ਨੂੰ ਦਿਖਾਣੀ ਚਾਹੀਦੀ ਜੇ ਜੀਐਮ ਨੂੰ ਦਿਖਾਣੀ ਚਾਹੀਦੀ ਜਦੋਂ ਬਾਈ ਕਿਤੇ ਅੱਗ ਲਾਉਣੀ ਹੁੰਦੀ ਆ ਮੁੱਦੇ ਦੀ ਅੱਗ ਲਾਉਣੀ ਹੁੰਦੀ ਆ ਜਦੋਂ ਅੱਖਾਂ ਦੇ ਵਿੱਚ ਮਸ਼ਾਲਾਂ ਜਨਾਲਣੀਆਂ ਹੁੰਦੀਆਂ ਉਹ ਇੱਕ ਚਿੰਗਾਰੀ ਦੀ ਲੋੜ ਹੁੰਦੀ ਆ ਅੱਜ ਅਸੀਂ ਚਿੰਗਾਰੀ ਦੇ ਕੇ ਚੱਲੇ ਆ ਜੇ ਇਹ ਚਿੰਗਾਰੀ ਨੂੰ ਇੱਥੇ ਹੀ ਪਾਣੀ ਪਾ ਕੇ ਬੁਝਾ ਦੇਣਗੇ ਫਿਰ ਪੰਜਾਬ ਦੇ ਹਰ ਉਹ ਨੌਜਵਾਨ ਦੀ ਅੱਖਾਂ ਦੇ ਵਿੱਚ ਉਹ ਮਸ਼ਾਲ ਨਹੀਂ ਜਲੂਗੀ ਫਿਰ ਅਸੀਂ ਇਥੇ ਹੀ ਪੜ੍ਹ ਲਿਖ ਕੇ ਅੱਗੇ ਵਧਾਂਗੇ ਆਪਣੀ ਡਿਗਰੀ ਲੈ ਕੇ ਘਰਾਂ ਜਾਵਾਂਗੇ ਜੇ ਅੱਜ ਇਹਨਾਂ ਨੇ ਇਹ ਚਿੰਗਾਰੀ ਅੱਜੇ ਤੱਕ ਨਾ ਰੋਕੀ ਸਾ ਫਿਰ ਹਰ ਨੌਜਵਾਨ ਮਸ਼ਾਲ ਚੱਕੂਗਾ ਜਿਹੜਾ ਜਿੰਨਾ ਮੇਰੇ ਪਿੱਛੇ ਖੜਾ ਜਾਂ ਜਿੰਨਾ ਤੁਹਾਡੇ ਉਧਰਲੇ ਪਾਸੇ ਖੜਾ ਇਹਨਾਂ ਦੇ ਅੱਖਾਂ ਦੇ ਵਿੱਚ ਰੋਸ ਹੈ ਇੱਕ ਕਿ ਇਹ ਜਿਹੜੀ ਸਰਕਾਰ ਐਜੂਕੇਸ਼ਨ ਤੇ ਹੈਲਥ ਤੇ ਆਈ ਸੀ ਅੱਜ ਉਹ ਐਜੂਕੇਸ਼ਨ ਵੀ ਖੋ ਰਹੀ ਹੈ ਸਾਡੇ ਤੋਂ UGC ਨੂੰ ਵੀ ਲਿਖਾਂਗੇ ਮੁੱਖ ਮੰਤਰੀ ਨੂੰ ਵੀ ਲਿਖਾਂਗੇ ਦਿੱਲੀ ਵੀ ਲਿਖਾਂਗੇ ਕਿ ਜੋ ਇਹ ਹੋ ਰਿਹਾ ਨਾ ਹੋਵੇ ਸਾ ਸਮਝਾਗੇ ਹੋ ਜੇ ਇਹਨੇ ਤੁਹਾਡੇ ਤੇ ਮਸਲਾ ਹੱਲ ਕਰ ਦਿੰਨੀ ਤਾਂ ਉਸ ਤੋਂ ਬਾਅਦ ਪ੍ਰਦਰਸ਼ਨ ਹੋਵੇਗਾ ਸਭ ਆਪਣਾ ਤੁਹਾਡੀ ਬਹੁਤ ਸੋਹਣਾ ਸਵਾਲ ਆ ਮਿਤੀ 31 7 2024 ਤੱਕ 31 8 2024 ਤੱਕ ਇਹਨਾਂ ਨੇ ਬੁਲਾਇਆ ਗਿਆ ਹੈ ਕਿ ਤੁਸੀਂ ਸਾਨੂੰ ਪੇਸ਼ਕਸ਼ ਕਰੋ 31 ਤੋਂ ਅੱਜ ਕਿੰਨੀ ਹੋ ਗਈ ਬਈ ਮੁੰਡਿਓ 12 ਹੋ ਗਈ 12 ਤੋਂ 31 ਤੱਕ ਦੇਖ ਲਓ ਕਿੰਨਾ ਸਮਾਂ 10 ਦਿਨ ਦਾ ਮੈਮੋਰੰਡਮ ਇਹਨਾਂ ਨੂੰ ਦੇ ਰਹੇ ਆ 10 ਦਿਨਾਂ ਦੇ ਮੈਮੋਰੰਡਮ ਦੇ ਵਿੱਚ ਵਿੱਚ ਜੇ ਇਹ ਕੁਝ ਕਰਦੇ ਐ ਅਸੀਂ ਵੀ ਸ਼ਾਂਤੀਪੂਰਤ ਤਰੀਕੇ ਦੇ ਨਾਲ ਚਿੱਠੀਆਂ-ਚੁੱਠੀਆਂ ਲਿਖਾਂਗੇ ਜੇ ਇਹਨਾਂ ਨੇ ਨਾ ਕੁਝ ਕਰਿਆ ਫਿਰ ਇਹ ਜ ਆ ਰੋਸ ਪ੍ਰਦਰਸ਼ਨ ਕਰਾਂਗੇ ਕਿ ਪ੍ਰਮਾਤਮਾ ਅੰਗ ਸੰਗ ਸਾਹੀ ਹੋ ਕੇ ਕਰਾਊਗਾ ਕਿਉਂਕਿ ਇਹ ਨੌਜਵਾਨਾਂ ਦਾ ਫਿਰ ਭਵਿੱਖੇ ਖਰਾਬ ਨਹੀਂ ਹੋਣ ਦੇਵਾਂਗੇ ਭਾਈ ਠੀਕ ਹੈ ਜੀ ਤੁਹਾਡਾ ਵੀ ਬਹੁਤ-ਬਹੁਤ ਧੰਨਵਾਦ ਤੁਸੀਂ ਸਾਡੀ ਬਾਤ ਚੱਕੀ ਬਹੁਤ-ਬਹੁਤ ਰੋਜ਼ਾਨਾ ਖਬਰਾਂ ਨਾਲ ਜੁੜੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੇ ਤਾਂ ਜੋ ਹਰ ਪ੍ਰਕਾਰ ਦੀ ਖਬਰ ਤੁਹਾਡੇ ਕੋਲ ਜਲਦੀ ਪਹੁੰਚ ਸਕੇ